Shahi paneer ਤਾਂ ਹਰ ਕੋਈ ਬਣਾ ਲੈਂਦਾ ਆਪਣੇ ਘਰੇ, ਹੈ ਨਾ, ਹਰੇਕ ਨੂੰ ਹੀ ਆਉਂਦਾ, ਮਗਰ ਜੇ ਤੁਸੀਂ ਇਸ ਤਰੀਕੇ ਨਾਲ ਆਪਦੇ ਘਰੇ shahi paneer ਬਣਾ ਕੇ ਦੇਖੋਗੇ ਨਾ, ਤੁਸੀਂ ਸੱਚੀ ਕਹਿਣਾ ਹੋਟਲ ਦਾ, ਵੱਡੇ ਵੱਡੇ ਹੋਟਲਾਂ ਦਾ, 5 ਸਟਾਰ ਦਾ, ਰੈਸਟੋਰੈਂਟਾਂ ਦਾ shahi paneer ਖਾਣਾ ਭੁੱਲ ਜਾਓਗੇ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰ shahi paneer ਬਣਾ ਕੇ ਦੇਖੋ। ਚਲੋ ਆਪਾਂ ਕਰਦੇ ਹਾਂ ਆਪਣੀ ਰੈਸਪੀ ਸ਼ੁਰੂ। ਰੈਸਪੀ ਸ਼ੁਰੂ ਵਾਸਤੇ ਆਪਾਂ ਨੂੰ ਤਿੰਨ ਤਾਂ ਚਾਹੀਦੇ ਨੇ ਮੀਡੀਅਮ ਛੋਟੇ ਸਾਈਜ਼ ਦੇ ਟਮਾਟਰ, ਅਤੇ ਉਹਨਾਂ ਨੂੰ ਐਸ ਲੋਟ ਲੰਬੇ ਲੋਟ ਕੱਟ ਲੈਣਾ ਗਾ, ਠੀਕ ਆ ਜੀ। ਅਤੇ ਆਪਾਂ ਨੂੰ ਤਿੰਨ ਚਾਹੀਦੇ ਨੇ ਮੀਡੀਅਮ ਸਾਈਜ਼ ਦੇ ਪਿਆਜ਼, ਚਾਰ, ਅਤੇ ਇੱਕ ਚਾਹੀਦਾ ਆਦਾ ਇੰਨਾ ਕੁ। ਲਸਣ ਵੀ ਪਾ ਸਕਦੇ ਹੋ, ਇਸ ਤਾਂ ਜਿੰਜਰ ਗਾਰਲਿਕ ਪੇਸਟ ਪਾਤਾ ਸੀਗਾ, ਤੁਸੀਂ ਲਸਣ ਵੀ ਪਾ ਸਕਦੇ ਹੋ, ਠੀਕ ਆ ਨਾ। ਅਤੇ ਆਪਾਂ ਹੁਣ ਕੀ ਕਰ, ਆਪਾਂ ਕੜਾਹੀ ਉਹਦੇ ਉੱਤੇ ਉਹ ਕਰ ਲਈ ਗੀ, ਗੈਸ ਉੱਤੇ ਧਰ ਲਈ। ਅਤੇ ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਨਾ 2 ਜਾਂ 3 ਟੀਸਪੂਨ ਰਿਫਾਇੰਡ ਘਿਓ ਦੇ ਪਾਤੇ। ਅਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਪਣੇ ਖੜ੍ਹੇ ਮਸਾਲੇ। ਖੜ੍ਹੇ ਮਸਾਲੇ ਦੇ ਵਿੱਚ ਆਪਾਂ ਕਾਲੀ ਮਿਰਚ, ਲੌਂਗ ਅਤੇ ਕੀ ਕਹਿੰਦੇ ਆ ਜੀਰਾ ਪਾਤਾ। ਜੀਰੇ ਦੇ ਵਿੱਚ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਖੜ੍ਹੇ ਮਸਾਲੇ ਜਿਹੜੇ ਹੈਗੇ ਸੀਗੇ, ਕਾਲੀ ਮਿਰਚ, ਲੌਂਗ, ਲਾਲ ਆਹ ਕੀ ਕਹਿੰਦੇ ਹੁੰਦੇ ਨੇ ਇਲਾਇਚੀ, ਸਾਰਾ ਕੁਛ, ਹੈ ਨਾ ਜੀ। ਅਤੇ ਆਪਣੇ ਆਹ ਖੜ੍ਹੇ ਮਸਾਲੇ ਪੱਕ ਗਏ ਸੀ ਅਤੇ ਪੱਕਣ ਤੋਂ ਬਾਅਦ ਇਹਦੇ ਵਿੱਚ ਪਾ ਦੇਣੇ ਜਿਹੜੇ ਆਪਾਂ ਲੰਮੇ ਲੋਟ ਪਿਆਜ਼ ਕੱਟੇ ਸੀਗੇ, ਯਾਨੀ ਕਿ ਤੇ ਆਹ ਪਿਆਜ਼ ਕੱਟੇ ਸੀ ਆਪਣੇ, ਪਿਆਜ਼ ਵੀ ਬਣ ਕੇ ਤਿਆਰ ਹੋ ਚੁੱਕੇ ਨੇ। ਜਿਵੇਂ ਪਿਆਜ਼ ਐਂ ਜਿਹੇ ਹੋ ਗਏ, ਹੈ ਨਾ ਜੀ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਟਮਾਟਰ ਪਾ ਦੇਣੇ ਜੀ। ਟਮਾਟਰ ਆਪਾਂ ਪਾ ਤੇ ਜੀ। ਟਮਾਟਰ ਆਪਾਂ ਨੂੰ ਗਲਾਉਣ ਵਾਸਤੇ ਨਾ ਇਹਦੇ ਵਿੱਚ ਆਪਾਂ ਨਮਕ ਪਾ ਤਾ ਕਿ ਇਹਦੇ ਨਾਲ ਟਮਾਟਰ ਛੇਤੀ ਗਲ ਜਾਣਗੇ ਜੀ, ਠੀਕ ਹੈ। ਇਹ ਗਰੇਵੀ ਬਣਾ ਰਹੇ ਹਾਂ ਜੀ ਆਪਾਂ shahi paneer ਦੀ ਗਰੇਵੀ, ਠੀਕ, ਗਰੇਵੀ ਤਿਆਰ ਕਰਨ ਵਾਸਤੇ, ਠੀਕ ਹੈ ਜੀ। ਅਤੇ ਹੁਣ ਆਹ ਹੋ ਗਿਆ ਅਤੇ ਆਪਣੀ ਆਹ ਹੁਣ ਗਰੇਵੀ ਦਾ ਮਸਾਲਾ ਜਿਹਾ ਬਣ ਕੇ ਤਿਆਰ। ਆਹ ਆਪਣੇ ਹੁਣ ਪਿਆਜ਼ ਅਤੇ ਟਮਾਟਰ ਆਪਣੇ ਤਿਆਰ ਨੇ ਜੀ। ਹੁਣ ਇਹਨੂੰ ਆਪਾਂ ਕਰਾਂਗੇ ਜੀ ਮਿਕਸੀ ਦੇ ਵਿੱਚ ਗ੍ਰਾਈਂਡ। ਪਿਆਜ਼, ਟਮਾਟਰ, ਹਰੀ ਮਿਰਚ, ਬਾਕੀ ਆਪਣੇ ਖੜ੍ਹੇ ਮਸਾਲੇ ਸਾਰੇ ਬਾਈ ਜੀ। ਇਹਨੂੰ ਹੁਣ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ, ਥੋੜ੍ਹਾ ਜਿਹਾ ਠੰਡਾ ਕਰਕੇ ਪਾ ਲੈਣਾ ਗਾ, ਗ੍ਰਾਈਂਡ ਹੋ ਜਾਊਗਾ। ਆਹ ਮਿਕਸੀ ਲੈ ਲਈ ਜੀ, ਮਿਕਸੀ ਦੇ ਵਿੱਚ ਇਹਨੂੰ ਵਿੱਚ ਧਨੀਆ ਵੀ ਪਾ ਦਾਂਗੇ ਆਪਾਂ, ਠੀਕ ਆ। ਥੋੜ੍ਹਾ ਜਿਹਾ ਧਨੀਆ ਪਾਉਣ ਤੋਂ ਬਾਅਦ ਜੀ ਇਹਨੂੰ ਮੈਂ ਗ੍ਰਾਈਂਡ ਕਰਤਾ ਚੰਗੀ ਤਰ੍ਹਾਂ। ਗ੍ਰਾਈਂਡ ਕਰਨ ਤੋਂ ਬਾਅਦ ਆਪਣੀ ਗਰੇਵੀ ਬਣ ਕੇ ਤਿਆਰ ਆ ਗਈ। ਅਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਗਰੇਵੀ ਨੂੰ ਗਰਮ ਕਰਕੇ ਅਤੇ shahi paneer ਬਣਾਉਣ ਲੱਗੇ ਹਾਂ ਜੀ ਹੁਣ ਦੁਬਾਰੇ। ਅਤੇ ਗਰੇਵੀ ਸ਼ਾਹੀ ਆਪਾਂ ਦੋ ਰਿਫਾਇੰਡ ਪਾ, 2 ਚਮਚੇ ਪਾਤੇ ਟੀਸਪੂਨ ਰਿਫਾਇੰਡ ਘਿਓ ਦੇ, ਅਤੇ ਆਹ ਪਾਤਾ ਜੀ ਲਾਲ ਮਿਰਚ ਅੱਧਾ ਕੁ ਚਮਚਾ, ਇੱਕ ਚਮਚਾ ਹਲਦੀ ਦਾ ਜੀ, ਆਹ ਗਰਮ ਮਸਾਲਾ ਆ ਗਿਆ। ਅਤੇ ਆਹ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨਮਕ, ਕਿਉਂਕਿ ਨਮਕ ਆਪਾਂ ਪਹਿਲਾਂ ਉਹਦੇ ਵਿੱਚ ਟਮਾਟਰ ਵਿੱਚ ਪਾਤਾ ਸੀਗਾ, ਠੀਕ ਹੈ ਜੀ। ਥੋੜ੍ਹਾ ਜਿਹਾ ਹੁਣ ਇਹਦੇ 'ਚ ਪਾਣੀ ਘੋਲਾਂਗੇ ਅਤੇ ਆਹ ਹੁਣ ਆਪਾਂ ਜਿਹੜਾ ਇਹਦੇ ਵਿੱਚ ਰਿਫਾਇੰਡ ਦੇ ਵਿੱਚ ਜੀਰਾ ਪਾਇਆ ਸੀ ਅਤੇ ਆਹ ਪਾਇਆ ਸੀ, ਆਪਣਾ ਬਣ ਕੇ ਤਿਆਰ। ਅਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਨਾ ਗ੍ਰਾਈਂਡ ਨਹੀਂ ਕਰਿਆ ਸੀਗਾ ਮਸਾਲਾ ਜਾਂ ਉਹਦੇ ਗਰੇਵੀ ਵਾਲਾ, ਅਤੇ ਉਹ ਆਪਾਂ ਹੁਣ ਉਹਦੇ ਵਿੱਚੋਂ ਪਾ ਤਾ। ਅਤੇ ਇਹਨੂੰ ਇਹਦੇ ਵਿੱਚ ਥੋੜ੍ਹੇ ਜਿਹਾ ਆਪਾਂ ਪਾ ਦਾਂਗੇ, 2 ਕੁ ਚਮਚੇ ਪਾ ਦਾਂਗੇ ਕਰੀਮ ਦੇ ਜੀ, ਜਿਵੇਂ ਆਹ ਹੁਣ ਪਏ। ਅਤੇ ਫਿਰ ਇਹਨੂੰ ਖੱਟੀ ਜਿਹੀ ਮਿੱਠੀ ਬਣਾ ਰਹੇ ਨਾ, ਤੇ ਆਪਾਂ ਇਹਦੇ ਵਿੱਚ ਪਾਤਾ ਇੱਕ ਚਮਚਾ ਟਮਾਟੋ ਸੌਸ ਦਾ, ਠੀਕ ਹੈ ਜੀ।
ਸਾਡਾ ਜੀ ਮਸਾਲਾ ਬਣ ਕੇ ਤਿਆਰ ਹੋ ਗਿਆ ਸੀ ਤੇ ਹੁਣ ਇਹਦੇ ਵਿੱਚ ਪਾਉਣ ਲੱਗੇ ਹਾਂ ਜੀ ਅਸੀਂ।
ਤੇ ਆਪਣੀ ਗ੍ਰੇਵੀ ਬਣ ਕੇ ਤਿਆਰ ਸੀ ਤੇ ਹੁਣ ਇਹਦੇ ਵਿੱਚ ਪਾਉਣ ਲੱਗੇ ਜੀ ਆਪਾਂ ਪਨੀਰ। ਆ ਪਨੀਰ ਪਾਤਾ ਜੀ, ਐ ਚੰਕੇ ਪਾਤਾ ਜੀ, ਵੀਡੀਓ ਵਧੀਆ ਲੱਗੇ ਤੇ ਠੀਕ ਆ ਜੀ। ਤੇ ਹੁਣ ਆਪਾਂ ਸਾਰਾ ਪਨੀਰ ਪਾਤਾ। ਪਨੀਰ ਨੂੰ ਨਾ ਆਪਾਂ ਚੰਗੀ ਤਰ੍ਹਾਂ ਉਹ ਕਰ ਲੈਣਾ ਤੇ ਇਹਦੇ ਵਿੱਚ ਨਾ ਆਪਾਂ 2 ਕੁ ਚਮਚੇ ਪਾਤੇ ਮਲਾਈ ਦੇ ਜੀ।
ਇਹਦੇ ਵਿੱਚ ਪਾ ਰਹੇ ਹਾਂ ਜੀ ਅਸੀਂ ਮਲਾਈ ਕਰੀਮ
ਮਲਾਈ ਦੇ 2 ਚਮਚੇ ਪਾਉਣ ਤੋਂ ਇਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੀ ਹੈ ਜੀ ਥੋੜ੍ਹੀ ਜਿਹੀ ਆਪਾਂ ਚੰਗੀ ਇਹਨੂੰ ਮਿਕਸ ਕਰਕੇ ਥੋੜ੍ਹੀ ਜਿਹੀ ਕਸੂਰੀ ਮੇਥੀ।
ਜੀ ਪਾਤੀ ਜੀ ਇਹਦੇ ਵਿੱਚ ਆਪਾਂ ਕਸੂਰੀ ਮੇਥੀ
ਕਸੂਰੀ ਮੇਥੀ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਗਾਰਨਿਸ਼ ਵਾਸਤੇ ਹਰਾ ਧਨੀਆ, ਯਾਨੀ ਕਿ ਕੋਰੀਐਂਡਰ।
ਪਾਤਾ ਜੀ ਇਹਦੇ ਵਿੱਚ ਧਨੀਆ।
ਤਾਂ ਧਨੀਆ ਪਾਤਾ ਇਹਦੇ ਵਿੱਚ ਹਰਾ ਜੀ, ਠੀਕ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਨਾ, ਤਾਂ ਜੋ ਜਿਹੜਾ ਪਨੀਰ ਦੇ ਇੱਕ ਇੱਕ ਦਾਣੇ ਦੇ ਵਿੱਚ ਆਪਣੀ ਗ੍ਰੇਵੀ ਦਾ ਮਸਾਲਾ ਪਹੁੰਚ ਜਾਏ, ਗ੍ਰੇਵੀ ਪਹੁੰਚੇ, ਠੀਕ ਹੈ ਜੀ। ਤੇ ਆਪਣਾ ਹੁਣ ਇਹਨੂੰ ਕੀ ਕਰਨਾ ਗਾ, ਸਿਰਫ ਬਾਹਲਾ ਨਹੀਂ, ਥੋੜ੍ਹਾ ਜਿਹਾ ਦੁੱਧ ਪਾ ਦਾਂਗੇ ਆਪਾਂ ਗ੍ਰੇਵੀ ਵਧਾਉਣ ਵਾਸਤੇ ਨਾ, ਥੋੜ੍ਹਾ ਦੁੱਧ ਵੀ ਪਾ ਸਕਦੇ ਹਾਂ, ਜਿਹਦੇ ਨਾਲ ਆਪਣੀ ਗ੍ਰੇਵੀ ਵੱਧ ਜੂਗੀ ਥੋੜ੍ਹੀ ਜਿਹੀ। ਤੇ ਹੁਣ ਇਹਨੂੰ ਆਪਾਂ ਸਿਰਫ 5 ਮਿੰਟ ਵਾਸਤੇ ਢੱਕ ਕੇ ਰੱਖਣਾ, ਉਹ ਵੀ ਜਮਾਂ ਸਲੋ ਆਂਚ ਦੇ ਉੱਤੇ, ਠੀਕ ਆ ਜੀ।
ਹੁਣ ਇਹਨੂੰ ਆਪਾਂ ਜੀ 10 ਮਿੰਟਾਂ ਵਾਸਤੇ ਢੱਕ ਕੇ ਰੱਖਤਾ।
ਆਪਣੀ ਹੁਣ ਸਬਜ਼ੀ ਬਣ ਕੇ ਤਿਆਰ ਹੈ ਜੀ, Shahi paneer ਦੀ ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਖਾਣ 'ਚ ਇੰਨੀ ਸਵਾਦ ਬਣਨੀ ਆ, ਤੁਸੀਂ ਆਪਦੀਆਂ ਉਂਗਲਾਂ ਤੱਕ ਖਾ ਜਾਓਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ।
ਕਿ ਤਰੀ ਲਾਲ ਜੀ ਨਹੀਂ ਹੋਈ ਜਿਵੇਂ ਉਹਨਾਂ ਦੀ ਹੁੰਦੀ ਆ ਤਾਂ ਜਿਵੇਂ ਜ਼ਿਆਦਾ ਗਾੜੀ ਗਾੜੀ ਜੀ, ਉਹ ਆਪਾਂ ਇਹਦੇ ਵਿੱਚ ਰੰਗ ਨਹੀਂ ਪਾਇਆ ਜੀ, ਤਾਂ ਕਰਕੇ ਆਪਣੀ ਇਹ ਜੀ ਆ।
Samaira Kitchen videos ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਸਮਾਇਰਾ ਕੇਪਲ ਨੂੰ ਜਰੂਰ ਫੋਲੋ ਕਰਿਓ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ ਤੇ ਅਸੀਂ ਨਵੀਆਂ ਨਵੀਆਂ ਰੈਸਪੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ।
ਮਗਰ ਤੁਸੀਂ ਕਿਆ ਬਾਤ ਸਿਸਟਮ ਬਣਿਆ ਹੋਇਆ ਜੀ, ਖਾ ਕੇ ਦੇਖੋ ਇੱਕ ਵਾਰ ਤੁਸੀਂ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਸੀ ਤੇ ਰੋਟੀ ਲੈ ਕੇ ਚੱਲੇ ਆ। ਸਮੈਰਾ ਕੋਲੇ ਆ ਸਿਰਕੇ ਵਾਲੇ ਪਿਆਜ਼। ਸਮੈਰਾ ਨੂੰ ਪੁੱਛਦੇ ਆ ਜੀ ਕਿਵੇਂ ਬਣੀ ਆਪਣੀ ਸਬਜ਼ੀ ਤੇ ਰੋਟੀ, ਗੱਲਬਾਤ। ਅੱਲਾ ਜੀ, ਹਲੋ ਸਮੈਰਾ ਜੀ, ਫੜੋ ਬਾਈ ਜੀ, ਮਾੜਾ ਜਿਹਾ ਟੇਸਟ ਕਰਕੇ ਦੱਸਿਓ ਜੀ ਕਿਵੇਂ ਬਣੀ ਹੈ ਆਈਟਮ ਆਪਣੀ Shahi paneer ਜਮਾ ਹੋ।
ਮੇਰਾ ਕੱਟਿਆ ਦਾ ਪਨੀਰ।
ਹਾਂ ਓਏ, ਸਮੈਰਾ ਦਾ ਕੱਟਿਆ ਹੋਇਆ ਪਨੀਰ ਵੀ ਸਮੈਰਾ ਦੇ ਹਿੱਸੇ ਆ ਗਿਆ ਜੀ। ਅੱਛਾ ਜੀ, ਦੱਸੋ ਮਾੜਾ ਜਿਹਾ। ਗਰਮ ਲੱਗ ਗਿਆ?
ਸਵਾਦ ਆ।
ਕਿਵੇਂ ਬਣਿਆ ਇਹ ਦੱਸ ਪਹਿਲਾਂ, ਕਿਵੇਂ ਬਣੀ ਇਹਦੀ ਗ੍ਰੇਵੀ ਜੀ, ਕਿਵੇਂ ਬਣੀ ਆ? ਚਿਕਨ ਵਰਗੀ ਬਣੀ ਆ ਨਾ ਗ੍ਰੇਵੀ, ਜਿਵੇਂ ਆਪਾਂ ਚਿਕਨ ਦੀ ਗ੍ਰੇਵੀ ਹੁੰਦੀ ਆ ਬਟਰ ਚਿਕਨ ਦੀ, ਹਨਾ?
ਵਧੀਆ।
ਘੈਂਟ ਲੱਗ ਰਿਹਾ ਨਾ ਪੂਰਾ। ਹੁਣ ਦੁਬਾਰੇ ਫੇਰ ਪਾਏਂਗੀ ਸਬਜੀ? ਹਾਏ, ਕਹਿੰਦੇ ਗਾਇਜ਼ ਨੂੰ ਕਹ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਰ ਜਾ।
ਮੈਂ ਰੋਟੀ ਖਾਣੀ ਆ ਹੁਣ।
ਇੱਕ ਵਾਰ ਕਹਿ ਤਾਂ ਦੇ।
ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਮੇਰੇ YouTube subscribe ਕਰ ਦਿਓ, ਮੇਰੇ Facebook ਨੂੰ ਫੋਲੋ ਕਰ ਦਿਓ।
Thanks ਵੀਰ ਜੀ, thanks. ਚਲੋ ਜੀ, ਹੁਣ ਆਪਾਂ ਦੇਣ ਲੱਗੇ ਆ ਸਬਜ਼ੀ ਤੇ ਰੋਟੀ।
ਪਾਪਾ, ਮੈਂ ਜਿਹੜੀ ਉਹ ਮਿਰਚ ਪਾਈ ਸੀ ਉਹ ਤਾਂ ਮੈਨੂੰ ਦੇ ਦਿਓ, ਉਹ ਤਾਂ ਮੈਂ ਖੁਦ ਪਵਾਈ ਸੀ।
ਹਾਂਜੀ ਹਾਂ, ਕਿਹੜੀ ਮਿਰਚ?
ਜਿਹੜੀ ਲਾਲ ਸੁੱਕੀ ਮਿਰਚ ਹੁੰਦੀ ਆ।
ਸੁੱਕੀ ਮਿਰਚ ਆਏ ਨਹੀਂ, ਉਹ ਵਿੱਚ ਉਹਦੇ ਮਿਕਸੀ ਦੇ ਵਿੱਚ ਹੀ ਗ੍ਰਾਈਂਡ ਕਰਤਾ ਸੀ ਸਾਰਾ ਕੁਝ, ਉਹਦੇ ਵਿੱਚ ਹੀ ਆ ਮਿਕਸ। ਹੁਣ ਆਪਾਂ ਦੇਣ ਲੱਗੇ ਆ ਜੀ ਡੈਡੀ ਨੂੰ ਰੋਟੀ ਪਾ ਕੇ।
ਆਹ ਜੀ ਰੋਟੀ ਹੁਣ ਮੈਂ ਲੈ ਕੇ ਚੱਲਿਆ ਡੈਡੀ ਦੀ ਜੀ। ਹੁਣ ਸਬਜ਼ੀ ਟੇਸਟ ਕਰਾਵਾਂਗੇ ਆਪਾਂ ਆਪਣੇ ਡੈਡੀ ਨੂੰ ਬਾਈ ਜੀ। ਡੈਡੀ, ਛੇਤੀ ਕਰਨੀ ਪਹਿਲਾਂ ਟੇਸਟ, ਫੇਰ ਉਹ ਵੀਡੀਓ, ਫੇਰ ਜਿਹੜਾ ਕੁਝ ਕਰਨਾ ਹੋਇਆ ਫੇਰ ਕਰ ਲਈ। ਹਾਂਜੀ ਬਾਈ ਜੀ, ਆ ਡੈਡੀ ਨੂੰ ਕਰਾਉਣ ਲੱਗੇ ਆ ਜੀ ਆਪਾਂ ਟੇਸਟ ਸਬਜ਼ੀ।
ਬਹੁਤ ਵਧੀਆ ਬਣਿਆ ਭਾਈ।
ਕਿਵੇਂ ਬਣੀ ਆ ਤਰੀ? ਕਿਵੇਂ ਬਣੀ ਆ ਜੀ ਤਰੀ? ਕਿਵੇਂ ਬਣੀ ਆ?
ਇਹਦਾ ਹੋਟਲ ਮਾਰ ਕਰਤੇ, ਹੋਟਲਾਂ ਬਹੁਤ ਵਧੀਆ ਬਣੀ ਹੈ।
ਹੋਟਲਾਂ ਵਧੀਆ ਬਣੀ ਨਾ, ਨਾਲੇ ਗ੍ਰੇਵੀ ਵੀ ਵਧੀਆ ਬਣੀ ਆ ਨੇ ਇਹਦੀ।
ਗਾੜੀ ਬਣੀ ਨਾਲ ਜੀ।
ਗਾੜੀ ਉਹਦੀ ਜਿਵੇਂ ਬਟਰ ਚਿਕਨ ਦੀ ਨਹੀਂ, ਆਪਾਂ ਬਟਰ ਚਿਕਨ ਲਿਆਉਣੇ ਨੇ ਬਾਜ਼ਾਰੋਂ, ਉਵੇਂ ਬਣੀ ਆ।
ਹੋਟਲ ਦੀ ਤਰੀ ਤਾਂ ਬਰੀਕ ਪਤਲੀ ਜਿਹੀ ਹੋ ਰਹੀ ਹੈ।
ਹਾਂ ਹਾਂ ਹਾਂ
ਇਹ ਵਧੀਆ ਬਣਦੀ।
ਠੀਕ ਆ, ਚੰਗਾ ਜੀ।